ਹੁਣ ਇੱਕ ਬੇਹੱਦ ਖਾਸ ਖਬਰ ਕੈਨੇਡਾ ਵਿੱਚ ਰਹਿੰਦੇ ਵਿਦੇਸ਼ੀ ਕਾਮਿਆਂ ਦੇ ਲਈ ਜੋ ਕਿ ਇਹ ਸਾਹਮਣੇ ਆਈ ਹੈ। ਦੱਸ ਦਈਏ ਕਿ ਕੈਨੇਡੀਅਨ ਸਰਕਾਰ ਨੇ ਅੰਤਰਰਾਸ਼ਟਰੀ ਕਾਮਿਆਂ ਦੇ ਲਈ ਵਰਕ ਪਰਮਿਟ ਨਿਯਮਾਂ ਦੇ ਵਿੱਚ ਸੋਧ ਕੀਤੀ ਹੈ, ਜੋ ਕਿ ਉੱਥੇ ਕੰਮ ਕਰਨ ਵਾਲਿਆਂ ਦੇ ਲਈ ਵੱਡੀ ਰਾਹਤ ਹੈ। ਇੱਕ ਅਸਥਾਈ ਜਨਤਕ ਨੀਤੀ ਜੋ ਹੁਣ ਲਾਗੂ ਹੋ ਚੁੱਕੀ ਹੈ, ਵਿਦੇਸ਼ੀ ਨਾਗਰਿਕਾਂ ਨੂੰ ਕੰਮ ਬਦਲਣ ਦੇ ਵਿੱਚ ਆਸਾਨੀ ਦਿੰਦੀ ਹੈ। ਹੁਣ ਜੇਕਰ ਤੁਸੀਂ ਆਪਣੀ ਨੌਕਰੀ ਬਦਲ ਰਹੇ ਹੋ ਜਾਂ ਨਵੀਂ ਨੌਕਰੀ ਦੀ ਉਡੀਕ ਕਰ ਰਹੇ ਹੋ ਅਤੇ ਤੁਹਾਡੀ ਨਵੀਂ ਵਰਕ ਪਰਮਿਟ ਅਰਜ਼ੀ ਲੰਬਿਤ ਹੈ, ਤਾਂ ਤੁਸੀਂ ਵੀ ਕੰਮ ਕਰਨਾ ਜਾਰੀ ਰੱਖ ਸਕਦੇ ਹੋ। ਇਹ ਨਵਾਂ ਨਿਯਮ ਉਹਨਾਂ ਲੋਕਾਂ ਦੇ ਲਈ ਖਾਸ ਤੌਰ ਤੇ ਲਾਭਕਾਰੀ ਹੈ ਜੋ ਆਪਣੇ ਪੁਰਾਣੇ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਤੋਂ ਬਾਅਦ ਮੇਨਟੇਨਡ ਸਟੇਟਸ ਤੇ ਹਨ ਅਤੇ ਹੁਣ ਉਹਨਾਂ ਉੱਤੇ ਲਾਗੂ ਸੀਮਾਵਾਂ, ਜਿਵੇਂ ਕਿ ਉਹ ਨਵੀਂ ਨੌਕਰੀ ਜਾਂ ਨਵੇਂ ਮਾਲਕ ਕੋਲ ਕੰਮ ਨਹੀਂ ਕਰ ਸਕਦੇ, ਹਟਾ ਦਿੱਤੀਆਂ ਗਈਆਂ ਹਨ। ਹੁਣ ਉਹ ਨਵੀਂ ਨੌਕਰੀ ਸ਼ੁਰੂ ਕਰ ਸਕਦੇ ਹਨ ਬਿਨਾਂ ਇਸ ਗੱਲ ਦੀ ਉਡੀਕ ਕੀਤੇ ਕਿ ਉਹਨਾਂ ਦੀ ਨਵੀਂ ਵਰਕ ਪਰਮਿਟ ਅਰਜ਼ੀ ਮਨਜ਼ੂਰ ਹੋਈ ਜਾਂ ਨਹੀਂ। ਇਸ ਫੈਸਲੇ ਨਾਲ ਉਹ ਕਾਮੇ ਵੀ ਲਾਭ ਲੈ ਸਕਣਗੇ ਜੋ ਕਿਸੇ ਖਾਸ ਨੌਕਰੀ ਜਾਂ ਮਾਲਕ ਲਈ ਸੀਮਿਤ ਸਨ, ਪਰ ਹੁਣ ਨਵੀਂ ਨੌਕਰੀ ਦੀ ਲੋੜ ਹੈ, ਜਿਵੇਂ ਕਿ ਨੌਕਰੀ ਤੋਂ ਕੱਢਿਆ ਜਾਣਾ। ਇਹ ਕਦਮ ਕੈਨੇਡਾ ਵਿੱਚ ਕੰਮ ਕਰ ਰਹੇ ਪ੍ਰਵਾਸੀਆਂ ਲਈ ਇੱਕ ਵੱਡਾ ਸਹਾਰਾ ਸਾਬਤ ਹੋਵੇਗਾ। ਰੋਜ਼ਗਾਰਾਂ ਤੇ ਅਸਥਿਰਤਾ ਵੱਲ ਇੱਕ ਹੋਰ ਕਦਮ ਕੈਨੇਡਾ ਸਰਕਾਰ ਵੱਲੋਂ। ਹੁਣ ਇੱਕ ਬੇਹੱਦ ਖਾਸ ਖਬਰ ਕੈਨੇਡਾ ਵਿੱਚ ਰਹਿੰਦੇ ਵਿਦੇਸ਼ੀ ਕਾਮਿਆਂ ਦੇ ਲਈ ਜੋ ਕਿ ਇਹ ਸਾਹਮਣੇ ਆਈ ਹੈ। ਦੱਸ ਦਈਏ ਕਿ ਕੈਨੇਡੀਅਨ ਸਰਕਾਰ ਨੇ ਅੰਤਰਰਾਸ਼ਟਰੀ ਕਾਮਿਆਂ ਦੇ ਲਈ ਵਰਕ ਪਰਮਿਟ ਨਿਯਮਾਂ ਦੇ ਵਿੱਚ ਸੋਧ ਕੀਤੀ ਹੈ, ਜੋ ਕਿ ਉੱਥੇ ਕੰਮ ਕਰਨ ਵਾਲਿਆਂ ਦੇ ਲਈ ਵੱਡੀ ਰਾਹਤ ਹੈ। ਇੱਕ ਅਸਥਾਈ ਜਨਤਕ ਨੀਤੀ ਜੋ ਹੁਣ ਲਾਗੂ ਹੋ ਚੁੱਕੀ ਹੈ, ਵਿਦੇਸ਼ੀ ਨਾਗਰਿਕਾਂ ਨੂੰ ਕੰਮ ਬਦਲਣ ਦੇ ਵਿੱਚ ਆਸਾਨੀ ਦਿੰਦੀ ਹੈ। ਹੁਣ ਜੇਕਰ ਤੁਸੀਂ ਆਪਣੀ ਨੌਕਰੀ ਬਦਲ ਰਹੇ ਹੋ ਜਾਂ ਨਵੀਂ ਨੌਕਰੀ ਦੀ ਉਡੀਕ ਕਰ ਰਹੇ ਹੋ ਅਤੇ ਤੁਹਾਡੀ ਨਵੀਂ ਵਰਕ ਪਰਮਿਟ ਅਰਜ਼ੀ ਲੰਬਿਤ ਹੈ, ਤਾਂ ਤੁਸੀਂ ਵੀ ਕੰਮ ਕਰਨਾ ਜਾਰੀ ਰੱਖ ਸਕਦੇ ਹੋ। ਇਹ ਨਵਾਂ ਨਿਯਮ ਉਹਨਾਂ ਲੋਕਾਂ ਦੇ ਲਈ ਖਾਸ ਤੌਰ ਤੇ ਲਾਭਕਾਰੀ ਹੈ ਜੋ ਆਪਣੇ ਪੁਰਾਣੇ ਵਰਕ ਪਰਮਿਟ ਦੀ ਮਿਆਦ ਖਤਮ ਹੋਣ ਤੋਂ ਬਾਅਦ ਮੇਨਟੇਨਡ ਸਟੇਟਸ ਤੇ ਹਨ ਅਤੇ ਹੁਣ ਉਹਨਾਂ ਉੱਤੇ ਲਾਗੂ ਸੀਮਾਵਾਂ, ਜਿਵੇਂ ਕਿ ਉਹ ਨਵੀਂ ਨੌਕਰੀ ਜਾਂ ਨਵੇਂ ਮਾਲਕ ਕੋਲ ਕੰਮ ਨਹੀਂ ਕਰ ਸਕਦੇ, ਹਟਾ ਦਿੱਤੀਆਂ ਗਈਆਂ ਹਨ। ਹੁਣ ਉਹ ਨਵੀਂ ਨੌਕਰੀ ਸ਼ੁਰੂ ਕਰ ਸਕਦੇ ਹਨ ਬਿਨਾਂ ਇਸ ਗੱਲ ਦੀ ਉਡੀਕ ਕੀਤੇ ਕਿ ਉਹਨਾਂ ਦੀ ਨਵੀਂ ਵਰਕ ਪਰਮਿਟ ਅਰਜ਼ੀ ਮਨਜ਼ੂਰ ਹੋਈ ਜਾਂ ਨਹੀਂ। ਇਸ ਫੈਸਲੇ ਨਾਲ ਉਹ ਕਾਮੇ ਵੀ ਲਾਭ ਲੈ ਸਕਣਗੇ ਜੋ ਕਿਸੇ ਖਾਸ ਨੌਕਰੀ ਜਾਂ ਮਾਲਕ ਲਈ ਸੀਮਿਤ ਸਨ, ਪਰ ਹੁਣ ਨਵੀਂ ਨੌਕਰੀ ਦੀ ਲੋੜ ਹੈ, ਜਿਵੇਂ ਕਿ ਨੌਕਰੀ ਤੋਂ ਕੱਢਿਆ ਜਾਣਾ। ਇਹ ਕਦਮ ਕੈਨੇਡਾ ਵਿੱਚ ਕੰਮ ਕਰ ਰਹੇ ਪ੍ਰਵਾਸੀਆਂ ਲਈ ਇੱਕ ਵੱਡਾ ਸਹਾਰਾ ਸਾਬਤ ਹੋਵੇਗਾ। ਰੋਜ਼ਗਾਰਾਂ ਤੇ ਅਸਥਿਰਤਾ ਵੱਲ ਇੱਕ ਹੋਰ ਕਦਮ ਕੈਨੇਡਾ ਸਰਕਾਰ ਵੱਲੋਂ।